ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਕਰਕੇ ਨਾ harmandirsahib, ਉਹ ਤੋਂ ਬਾਅਦ ਪਾਤਸ਼ਾਹ ਦੋ ਸਾਲ ਹਯਾਤੀ ਵਿੱਚ ਰਹੇ, ਭਾਵ ਜੀਵਨ ਵਿੱਚ ਰਹੇ। ਦੋ ਸਾਲ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਭੋਏ ਬਹਿੰਦੇ ਰਹੇ ਸੰਗਤ 'ਚ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਚੀ ਜਗ੍ਹਾ ਤੇ ਹੁੰਦਾ। ਔਰ ਇਹ ਤੁਹਾਡੇ ਧਿਆਨ ਗੋਚਰੇ ਹੋਏਗਾ, ਜਿਹੜੀ harmandirsahib ਦੀਆਂ ਨੀਹਾਂ ਨੇ ਨਾ ਥੱਲੇ ਤੱਕ, ਜਿਨ੍ਹਾਂ ਨੇ ਕਾਰ ਸੇਵਾ ਵਿੱਚ ਸੇਵਾ ਕੀਤੀ ਹੈ ਜਦੋਂ ਸਰੋਵਰ ਦੀ ਸੇਵਾ ਹੁੰਦੀ, ਤੁਸੀਂ ਵੇਖੋਗੇ ਅੱਠ ਤੋਂ ਦਸ, ਬਾਰਾਂ ਬਾਰਾਂ ਫੁੱਟ ਡੂੰਘੀਆਂ ਨੇ ਥੱਲੇ ਤੱਕ। ਉਹਦੇ ਥੱਲੇ ਇੱਦਾਂ ਡਾਟਾਂ ਬਣੀਆਂ ਹੋਈਆਂ ਨੇ। ਸਰੋਵਰ ਦੇ ਅੰਦਰ ਅੱਠ ਤੋਂ ਦਸ, ਬਾਰਾਂ ਬਾਰਾਂ ਫੁੱਟ ਡੂੰਘੀਆਂ ਨੀਹਾਂ ਨੇ ਥੱਲੇ। ਜਿੰਨਾ harmandirsahib ਉੱਪਰ ਬਣਿਆ ਉਨਾ ਹੀ ਥੱਲੇ ਨੂੰ ਇਮਾਰਤ ਬਣੀ ਹੋਈ ਹੈ। ਔਰ ਇਹ ਮਿੱਟੀ ਡੂੰਘਾਈ ਵਿੱਚੋਂ ਜਿੱਥੋਂ ਨੀਂਹ ਰੱਖੀ ਗਈ, ਉਹ ਸਾਰੀ ਮਿੱਟੀ ਕੱਢ ਕੱਢ ਕੇ harmandirsahib ਦੇ ਸਾਹਮਣੇ ਢੇਰ ਲਾਉਂਦੇ ਰਹੇ। ਜਿੰਨੀ ਮਿੱਟੀ harmandirsahib ਦੀਆਂ ਨੀਹਾਂ ਚੋਂ ਨਿਕਲੀ ਸੀ ਨਾ, ਇਤਿਹਾਸ ਕਹਿੰਦਾ ਉਹ ਮਿੱਟੀ ਦਾ ਢੇਰ ਗੁਰੂ ਅਰਜਨ ਸਾਹਿਬ ਮਹਾਰਾਜ ਬਿਲਕੁਲ ਸਾਹਮਣੇ ਚੜ੍ਹਦੇ ਵੱਲ ਲਵਾਉਂਦੇ ਰਹੇ। ਜਦੋਂ harmandirsahib ਬਣਨਾ ਸ਼ੁਰੂ ਹੋ ਗਿਆ, ਉਹ ਜਿਹੜੀ ਮਿੱਟੀ ਉੱਥੇ ਨੀਹਾਂ ਦੀ ਬਚੀ, ਉਸੇ ਮਿੱਟੀ ਦਾ ਇੱਕ ਕੋਠਾ ਤਿਆਰ ਕੀਤਾ ਗਿਆ ਜਿਹਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਕਹਿੰਦੇ। ਪਹਿਲਾਂ ਉਹਦਾ ਨਾਮ ਕੋਠਾ ਸਾਹਿਬ ਰਿਹਾ ਬਹੁਤ ਚਿਰ ਇਤਿਹਾਸ ਵਿੱਚ। ਉਸੇ ਮਿੱਟੀ ਦਾ ਉਹ ਅਸਥਾਨ ਕੋਠਾ ਸਾਹਿਬ ਤਿਆਰ ਕੀਤਾ। ਔਰ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਕੋਲ ਉੱਥੇ ਰਾਤ ਸੁਖਾਸਣ ਵੇਲੇ ਕੋਲ ਚਾਦਰ ਵਿਛਾ ਕੇ ਸੌਂਦੇ ਰਹੇ। ਸੰਗਤ ਵਿੱਚ ਪ੍ਰਕਾਸ਼ ਹੋਣਾ, ਆਪ ਭੋਏ ਬਹਿੰਦੇ ਰਹੇ। ਅੱਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ harmandirsahib ਤੋਂ ਸਵੇਰ ਦੇ ਦੀਵਾਨਾਂ ਤੋਂ ਬਾਅਦ ਸੇਵਾ ਕਰਾਉਣ ਲਈ ਦੁੱਖ ਭੰਜਨੀ ਵੇਰ ਵਾਲੇ ਥੜੇ ਤੇ ਬਹਿ ਗਏ। ਇੰਨੇ ਨੂੰ ਇੱਕ ਘਟਨਾ ਘਟੀ। ਇੱਕ ਕਾਤਲ ਬੰਦਾ ਲੋਕਾਂ ਨੂੰ ਲੁੱਟਣ ਖੋਹ ਕਰਨ ਵਾਲਾ ਗੁਰੂ ਅਰਜਨ ਸਾਹਿਬ ਮਹਾਰਾਜ ਕੋਲ ਆ ਗਿਆ। ਇਹਨੂੰ ਲੈ ਕੇ ਕੌਣ ਆਇਆ? ਇੱਕ ਗੁਰੂ ਦਾ ਮਸੰਦ ਪ੍ਰਚਾਰਕ ਸਿੱਖ ਹੈ, ਉਹ ਲਾਹੌਰ ਭੈਰੋਵਾਲ ਨਾਨੋਵਾਲ ਇਲਾਕੇ ਵਿੱਚ ਪ੍ਰਚਾਰ ਕਰਦਾ, ਸੰਗਤ ਦਾ ਦਸਵੰਧ ਲਿਆ ਕੇ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਭੇਂਟ ਕਰਦਾ। ਜਦੋਂ ਲਾਹੌਰ ਤੋਂ amritsar ਆਇਆ ਨਾ, ਜੰਗਲ ਵਾਲੇ ਰਸਤੇ ਰਸਤੇ ਵਿੱਚ ਉਹ ਧਾੜਵੀਏ ਕਾਤਲ ਬੰਦੇ ਨੇ, ਡਾਕੂ ਨੇ ਘੇਰ ਲਿਆ। ਲੋਕੀ ਉਹਦੇ ਨਾਂ ਤੋਂ ਡਰਦੇ ਸੀ। ਉਹਨੇ ਤਿੱਖਾ ਦਾਤਰ ਮੋਹਰੇ ਕਰਕੇ ਕਿਹਾ, ਗਲ ਤੇ ਰੱਖ ਕੇ ਸਭ ਕੁਝ ਕੱਢ ਦੇ ਇੱਥੇ, ਜੇ ਜਾਨ ਬਚਾਉਣੀ ਹੈ ਨਾ ਸਭ ਕੁਝ ਰੱਖ ਇੱਥੇ। ਉਹ ਸਿੱਖ ਨੇ ਜਾਨ ਬਚਾਉਣ ਲਈ ਆਪਣੇ ਜੇਬ ਖੀਸਿਆਂ 'ਚ ਜੋ ਸੀ ਕੱਢ ਕੇ ਰੱਖ ਦਿੱਤਾ। ਇਤਿਹਾਸ ਕਹਿੰਦਾ ਹੁਣ ਉਹ ਡਕੈਤ ਪਤਾ ਕੀ ਪੁੱਛਦਾ? ਕਹਿੰਦਾ ਆ ਹੱਥ ਵਿੱਚ ਥੈਲੀ ਫੜੀ, ਇਹਦੇ 'ਚ ਕੀ ਹੈ?
ਤੇ ਉਹ ਸਿੱਖ ਨੇ ਕਿਹਾ ਇਹਦੇ ਵਿੱਚ ਭਾਈ ਗੁਰੂ ਦੀ ਮਾਇਆ ਆ। ਕਹਿੰਦਾ ਇਹ ਵੀ ਇੱਥੇ ਰੱਖ। ਤਾਂ ਉਹ ਗੁਰੂ ਦਾ ਸਿੱਖ ਬੋਲਿਆ ਇਹ ਨਹੀਂ ਮੈਂ ਇੱਥੇ ਰੱਖ ਸਕਦਾ, ਤੂੰ ਕਿਹਾ ਜਾਨ ਬਚਾਉਣ ਲਈ ਜੋ ਕੁਝ ਤੇਰਾ ਹੈ ਕੱਢ ਕੇ ਰੱਖ ਦੇ, ਮੈਂ ਜੇਬਾਂ ਖੀਸਿਆਂ ਚੋਂ ਜੋ ਮੇਰੇ ਕੋਲ ਮਾਇਆ ਸੀ ਮੈਂ ਕੱਢ ਕੇ ਆਪਣਾ ਰੱਖਤਾ। ਆਹ ਗੁਰੂ ਦੀ ਮਾਇਆ ਹੈ, ਇਹ ਗੁਰੂ ਦਾ ਦਸਵੰਧ ਭੇਟਾ ਸੰਗਤ ਦੀ ਮਾਇਆ ਹੈ, ਇਹ ਨਹੀਂ ਮੈਂ ਤੈਨੂੰ ਦੇ ਸਕਦਾ, ਇਹ ਨਹੀਂ ਮੈਂ ਦੇ ਸਕਦਾ। ਸਾਧ ਸੰਗਤ, ਦੁਨੀਆ ਤੇ ਹਸਤੀਆਂ ਦਾ ਨਾਮ ਹੀ ਉਹਨਾਂ ਦਾ ਰਹਿੰਦਾ ਹੈ ਜਿਹੜੇ ਗੁਰੂ ਦੀ ਮਾਇਆ ਨੂੰ ਸਮਝਦੇ ਵੇ ਗੁਰੂ ਦੀ ਹੈ। ਉਹ ਸਾਧੂ ਸਾਧ ਸੰਗਤ ਕਾਰ ਸੇਵਾ ਵਾਲੇ, ਜਦੋਂ ਬਾਬਾ ਜੀਵਨ ਸਿੰਘ ਜੀ ਨੇ ਸਰੀਰ ਛੱਡਿਆ ਨਾ, ਜਿਨ੍ਹਾਂ ਨੇ ਗੁਰਦੁਆਰਾ ਸ਼ਿਕਾਰ ਘਾਟ ਹਜ਼ੂਰ ਸਾਹਿਬ ਪੁਲ ਬਣਵਾਇਆ, ਸੇਵਾ ਕੀਤੀ ਔਰ ਦਰਬਾਰ ਸਾਹਿਬ ਬਾਬਾ ਗੁਰਮੁਖ ਸਿੰਘ ਜੀ ਦੇ ਕੋਲ ਪਰਕਰਮਾ ਪੱਕੀ ਕਰਾਉਂਦੇ ਰਹੇ। ਬਾਬਾ ਜੀਵਨ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਜਦੋਂ ਉਹਨੇ ਸਰੀਰ ਛੱਡਿਆ, ਬਾਬਾ ਹਰੀ ਸਿੰਘ ਜੀ ਨੂੰ ਸੇਵਾ ਦਿੱਤੀ। ਤਿੰਨ ਕੁੜਤੀਆਂ ਸੀ ਉਹਨਾਂ ਕੋਲ ਖੱਦਰ ਦੀਆਂ ਕੁੜਤੇ, ਔਰ ਵੱਡੀਆਂ ਵੱਡੀਆਂ ਜੇਬਾਂ ਉਹਨਾਂ ਨੂੰ। ਸਰੀਰ ਛੱਡਣ ਤੋਂ ਪਹਿਲਾਂ ਉਹਨਾਂ ਕਿਹਾ, ਹਰੀ ਸਿੰਘ ਐਂ ਕਰ, ਜਿਹੜੇ ਮੇਰੇ ਖੱਦਰ ਦੀਆਂ ਕੁੜਤੀਆਂ ਟੰਗੀਆਂ ਨਾ, ਜੇਬਾਂ ਖਾਲੀ ਕਰ ਦੇ ਇਹਦੀਆਂ, ਕਿਸੇ ਜੇਬ 'ਚ ਕੋਈ ਪੈਸਾ ਨਾ ਹੋਵੇ, ਜਿਹੜੀ ਮੈਂ ਕੁੜਤੀ ਪਾਈ ਹੋਈ ਇਹਦੇ ਵਿੱਚੋਂ ਵੀ ਪੈਸੇ ਕੱਢ। ਉਹ ਕਹਿੰਦੇ ਮਹਾਰਾਜ ਕਿਉਂ ਕੱਢਣੇ? ਕਹਿੰਦੇ ਨਹੀਂ, ਇਹ ਸੇਵਾ ਹੁਣ ਤੁਸੀਂ ਕਰਾਉਣੀ ਹੈ, ਇੱਕ ਵੀ ਪੈਸਾ ਗੁਰੂ ਦੇ ਘਰ ਦਾ ਮੇਰੀ ਜੇਬ 'ਚ ਨਹੀਂ ਹੋਣਾ ਚਾਹੀਦਾ, ਇੱਕ ਵੀ ਪੈਸਾ ਹੁਣ ਗੁਰੂ ਦੇ ਘਰ ਦਾ ਮੇਰੇ ਖਿੱਸੇ 'ਚ ਨਹੀਂ ਹੋਣਾ ਚਾਹੀਦਾ। ਸਾਧ ਸੰਗਤ, ਇਹ ਸੇਵਾ ਕਰਨ ਵਾਲਿਆਂ ਦੇ ਨਾਮ ਰਹਿੰਦੇ ਫਿਰ ਦੁਨੀਆ 'ਚ। ਉਹਨਾਂ ਨੂੰ ਗੁਰੂ ਕਹਿੰਦਾ ਫਿਰ ਖਿੱਸਾ ਮੇਰਾ ਹੈ। ਬਾਬਾ ਜੀਵਨ ਸਿੰਘ ਕਹਿੰਦੇ ਮੇਰਾ ਨਹੀਂ ਹੈ ਖਿੱਸਾ, ਇਹ ਗੁਰੂ ਕਲਗੀਆਂ ਵਾਲੇ ਦਾ ਖਿੱਸਾ ਹੈ। ਇਹ ਹੁਣ ਮੈਂ ਸਰੀਰ ਦਾ ਵਕਤ ਹੋ ਗਿਆ, ਕਹਿੰਦੇ ਖਿੱਸਾ ਤੂੰ ਕੱਢ, ਮੇਰਾ ਥੋੜੀ ਖਿੱਸਾ, ਖਿੱਸਾ ਗੁਰੂ ਦਾ। ਫਿਰ ਉਹ 'ਚੋਂ ਨਹੀਂ ਮੁੱਕਦਾ, ਉਹਨਾਂ ਦਾ ਨਾਮ ਰਹਿੰਦਾ। ਅੱਜ ਉਹ ਗੁਰੂ ਦਾ ਸਿੱਖ ਮਸੰਦ, ਉਹਨੇ ਕਿਹਾ ਆਹ ਮਾਇਆ ਗੁਰੂ ਦੀ ਹੈ, ਇਹ ਨਹੀਂ ਮੈਂ ਦੇਣੀ। ਕਹਿੰਦਾ ਮੈਂ ਤੇਰਾ ਗਲ ਵੱਢ ਦਾਂਗਾ ਤਿੱਖੇ ਦਾਤਰ ਨਾਲ। ਕਹਿੰਦਾ ਵੱਢ ਦੇ, ਮਾਰਨ ਤੋਂ ਬਾਅਦ ਲੈ ਲਾਂਗਾ, ਕੋਈ ਗੱਲ ਨਹੀਂ, ਜਿਉਂਦਿਆਂ ਜੀ ਗੁਰੂ ਦੇ ਪੈਸੇ ਨਹੀਂ ਦੇਣੇ। ਡਕੈਤ ਦੇ ਮਨ 'ਚ ਆਇਆ, ਬੰਦਾ ਬੜਾ ਸੱਚਾ ਸੁੱਚਾ ਹੈ, ਇਹਨੇ ਜੇਬ 'ਚੋਂ ਪੈਸੇ ਵੀ ਦੇ ਦਿੱਤੇ ਵੀ ਜਾਨ ਬਚਾਉਣੀ ਹੈ, ਪਰ ਜਿਹੜੀ ਥੈਲੀ ਵਾਲੀ ਮਾਇਆ ਉਹ ਨਹੀਂ ਦੇ ਰਿਹਾ, ਕਹਿੰਦਾ ਗੁਰੂ ਦੀ ਹੈ। ਤੇ ਡਕੈਤ ਦੇ ਮਨ 'ਚ ਆਇਆ, ਕਹਿੰਦਾ ਤੈਨੂੰ ਪਤਾ ਮੈਨੂੰ ਲੋਕ ਲੱਖੂ ਧਾੜਵੀ ਆ ਕਹਿੰਦੇ ਨੇ, ਚੱਲ ਦੇਖਦੇ ਆ ਤੇਰਾ ਗੁਰੂ ਕਿਹੜਾ, ਜੇ ਤਾਂ ਬੋਲਿਆ ਸੱਚ ਫਿਰ ਤਾਂ ਦਵਾਂਗਾ ਛੱਡ, ਜੇ ਝੂਠ ਬੋਲਦਾ ਹੋਇਆ ਜਿੱਥੇ ਜਾਏਗਾ ਉੱਥੇ ਹੀ ਤੈਨੂੰ ਵੱਢ ਦਾਂਗਾ, ਦੱਸ ਤੇਰਾ ਗੁਰੂ ਕੌਣ ਹੈ? ਉਹ ਸਿੱਖ ਨੇ ਕਿਹਾ ਧੰਨ ਗੁਰੂ ਅਰਜਨ ਸਾਹਿਬ।
ਚੱਲ ਪਿਆ ਨਾਲ, ਪਹੁੰਚੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਜਿੱਥੇ ਉਹ ਦੁੱਖ ਭੰਜਨੀ ਬੇਰ ਕੋਲ ਅੜਸਠ ਤੀਰਥ ਥੜਾ ਬਣਿਆ। ਗੁਰੂ ਅਰਜਨ ਸਾਹਿਬ ਬੈਠੇ ਨੇ। ਗੁਰੂ ਦੇ ਸਿੱਖ ਦੇ ਨਾਲ ਉਹ ਲੱਖੂ ਧਾੜਵੀਆ, ਉਹਦੇ ਹੱਥ 'ਚ ਤਿੱਖਾ ਦਾਤਰ ਪਹੁੰਚ ਗਿਆ। ਸਿੱਖ ਵੇਖਣ ਲੱਗ ਪਏ, ਬੰਦਾ ਦਾਤ ਚੱਕੀ ਆਉਂਦਾ, ਬੰਦਾ ਕੋਈ ਕਾਤਲ ਲੱਗਦਾ, ਵੇਖੋ ਇਹਦਾ ਹਿਸਾਬ ਕਿਤਾਬ। ਸਭ ਇਕੱਠੇ ਹੋ ਗਏ। ਹੁਣ ਗੁਰੂ ਅਰਜਨ ਸਾਹਿਬ ਸਿੱਖ ਨੂੰ ਪੁੱਛਦੇ, ਕਹਿੰਦੇ ਇਹ ਕੌਣ ਹੈ ਭਾਈ? ਤੇ ਗੁਰਸਿੱਖੀ ਦੀ ਨਿਸ਼ਾਨੀ ਵੇਖਿਓ ਕੀ ਹੈ। ਕਹਿੰਦੇ ਇਹ ਕੌਣ ਹੈ ਭਾਈ? ਤੇ ਗੁਰੂ ਅਰਜਨ ਸਾਹਿਬ ਦੇ ਸਿੱਖ ਨੇ ਹੱਥ ਜੋੜ ਕੇ ਪਤਾ ਕੀ ਕਿਹਾ? ਕਹਿੰਦੇ ਪਾਤਸ਼ਾਹ ਮੈਨੂੰ ਨਹੀਂ ਪਤਾ ਕੌਣ ਹੈ, ਮੇਰਾ ਕੰਮ ਸੀ ਤੁਹਾਡੇ ਚਰਨਾਂ ਤੱਕ ਲਿਆਉਣਾ। ਇੱਥੇ ਮਾਫ ਕਰਿਓ, ਅਸੀਂ ਦੂਜਿਆਂ ਨੂੰ ਚੋਰ ਚੋਰ ਕਹਿੰਦੇ ਰਹਿੰਦੇ, ਆਪਣੇ ਬਾਰੇ ਪਤਾ ਹੀ ਨਹੀਂ ਆਪਾਂ ਕੀ ਹੈ। ਸਿੱਖ ਦੂਜੇ ਨੂੰ ਨਹੀਂ ਕਹਿੰਦਾ ਕਦੇ। ਉਹਨੇ ਗੁਰੂ ਦੇ ਸਾਹਮਣੇ ਨਹੀਂ ਕਿਹਾ ਮਹਾਰਾਜ ਇਹ ਡਕੈਤ ਹੈ, ਇਹ ਚੋਰ ਹੈ। ਇੱਕੋ ਚਿੱਤ ਵਿੱਚ ਆਇਆ, ਹੋਏਗਾ ਡਕੈਤ, ਹੋਏਗਾ ਕਾਤਲ, ਹੋਏਗਾ ਚੋਰ, ਪਰ ਇਹਨੂੰ ਮੇਰੇ ਗੁਰੂ ਦੀ ਗੱਲ ਤੇ ਵਿਸ਼ਵਾਸ ਆਇਆ, ਗੁਰੂ ਤੱਕ ਤੇ ਆ ਗਿਆ। ਹੱਥ ਜੋੜ ਕੇ ਕਿਹਾ ਮਹਾਰਾਜ ਮੈਨੂੰ ਨਹੀਂ ਪਤਾ ਕੌਣ ਹੈ, ਮੈਂ ਤੇ ਲੈ ਆਂਦਾ। ਪਾਤਸ਼ਾਹ ਨੇ ਫਿਰ ਉਹਦੇ ਵੱਲ ਵੇਖ ਕੇ ਪੁੱਛਿਆ, ਭਾਈ ਤੂੰ ਕੌਣ ਹੈ? ਕਹਿੰਦਾ ਜੀ ਲੋਕ ਮੈਨੂੰ ਲੱਖੂ ਧਾੜਵੀਆ ਕਹਿੰਦੇ ਨੇ। ਮੈਂ ਪੈਸੇ ਦੀ ਖਾਤਰ ਕਈ ਬੰਦੇ ਕਤਲ ਕਰ ਦਿੱਤੇ ਨੇ, ਵੱਢ ਦਿੱਤੇ ਨੇ, ਲੋਕੀ ਮੇਰੇ ਨਾਮ ਤੋਂ ਡਰਦੇ ਨੇ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਮਿੱਠਾ ਜਿਹਾ ਮੁਸਕਰਾਏ ਨੇ। ਪਾਤਸ਼ਾਹ ਨੇ ਨਜ਼ਰਾਂ ਭਰ ਕੇ ਉਹਦੇ ਵੱਲ ਵੇਖਿਆ, ਮਿਹਰ ਦੀ ਨਜ਼ਰ ਦ੍ਰਿਸ਼ਟੀ ਪਾ ਕੇ ਹਜ਼ੂਰ ਬੋਲੇ, ਕਹਿੰਦੇ ਲੱਖੂ ਕੋਈ ਚੰਗਾ ਕੰਮ ਵੀ ਕੀਤਾ ਜ਼ਿੰਦਗੀ 'ਚ ਕਿ ਮਾੜੇ ਕੀਤੇ ਨੇ ਸਾਰੇ? ਧਾੜਵੀਏ ਨੇ ਇੱਕ ਪਲ ਲਈ ਸੋਚ ਕੇ ਕਿਹਾ ਗੁਰੂ ਅਰਜਨ ਸਾਹਿਬ ਵੱਲ, ਕਹਿੰਦਾ ਜੀ ਚੰਗਾ ਨਹੀਂ ਕੀਤਾ ਕੋਈ, ਚੰਗਾ ਕੰਮ ਨਹੀਂ ਕੋਈ ਕੀਤਾ। ਗੁਰੂ ਅਰਜਨ ਸਾਹਿਬ ਮਹਾਰਾਜ ਬਹੁਤ ਖੁਸ਼ ਹੋਏ। ਪਤਾ ਕਿਉਂ? ਉਹ ਸੱਚ ਬੋਲ ਰਿਹਾ ਹੈ। ਇੱਕ ਵਾਰ ਆਖੋ ਸਤਨਾਮ ਸ੍ਰੀ। ਅਸੀਂ ਚੰਗਾ ਕੀਤਾ ਨਹੀਂ ਹੁੰਦਾ, ਪਰ ਅਸੀਂ ਚਾਹੁੰਦੇ ਮੇਰਾ ਨਾਮ ਚੰਗਿਆਂ ਚ ਆਵੇ, ਆਪਾਂ ਇਹ ਚਾਹੁੰਦੇ ਹਾਂ। ਉਹਨੇ ਚੰਗਾ ਕੀਤਾ ਨਹੀਂ, ਮੰਨ ਗਿਆ। ਕਹਿੰਦਾ ਮਹਾਰਾਜ ਚੰਗਾ ਨਹੀਂ ਕੋਈ ਕੰਮ ਕੀਤਾ। ਪਾਤਸ਼ਾਹ ਫਿਰ ਮੁਸਕਰਾ ਕੇ ਬੋਲੇ, ਉੱਠ ਕੇ ਖਲੋ ਗਏ ਗੁਰੂ ਅਰਜਨ ਸਾਹਿਬ, ਕਹਿੰਦੇ ਮਾੜੇ ਕਿੰਨੇ ਕੁ ਕੀਤੇ ਨੇ, ਪਾਪ ਕਿੰਨੇ ਕੁ ਕੀਤੇ ਨੇ? ਫਿਰ ਉਹਨੇ ਸੋਚ ਕੇ ਕਿਹਾ ਮਹਾਰਾਜ ਗਿਣਤੀ ਨਹੀਂ ਹੈ ਕੋਈ, ਮਹਾਰਾਜ ਗਿਣਤੀ ਨਹੀਂ ਹੈ ਕੋਈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤਰੁੱਠ ਕੇ ਬੋਲੇ, ਕਹਿੰਦੇ ਤੂੰ ਸੱਚ ਬੋਲਿਆ ਤੇ ਸੱਚ ਬੋਲਣ ਵਾਲਿਆ ਗੁਰੂ ਨਾਨਕ ਦੇ ਘਰ ਵਿੱਚ ਥਾਂ ਹੀ ਸੱਚ ਬੋਲਣ ਵਾਲੇ ਨੂੰ ਹੈ। ਪਾਤਸ਼ਾਹ ਨੇ ਖੱਬੇ ਹੱਥ ਨਾਲ ਉਹਦੀ ਸੱਜੀ ਬਾਂਹ ਪਕੜ ਲਈ। ਕਿੰਨੇ ਵੱਡੇ ਭਾਗ ਹੋਣਗੇ ਕਿ ਗੁਰੂ ਅਰਜਨ ਸਾਹਿਬ ਪ੍ਰਤੱਖ ਰੱਬ ਨੇ ਚੋਰ ਦੀ ਬਾਂਹ ਫੜ ਲਈ ਹੋਵੇ।
ਪਾਤਸ਼ਾਹ ਨੇ ਉਹ ਡਕੈਤ ਦੀ ਬਾਂਹ ਫੜ ਲਈ, ਬਸ ਬਾਂਹ ਪਕੜਨ ਦੀ ਦੇਰ ਸੀ, ਐਸੀ ਝਰਨਾਹਟ ਛਿੜੀ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਮਿਹਰ ਦੀ ਦ੍ਰਿਸ਼ਟੀ ਪਾਈ, ਇੱਕੋ ਗੱਲ ਕਹੀ, ਭਾਈ ਇਹ ਜਨਮ ਪਾਪ ਕਰਨ ਵਾਸਤੇ ਨਹੀਂ ਮਿਲਿਆ। ਪਤਾ ਕਿਉਂ ਮਿਲਿਆ ਲੱਖੋ? ਇਹ ਜਨਮ ਪਤਾ ਕਿਉਂ ਮਿਲਿਆ? ਕਹਿੰਦਾ ਮਹਾਰਾਜ ਕਿਉਂ? ਹਜ਼ੂਰ ਕਹਿੰਦੇ ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰ ਕਾਲੇ ਦੇ ਸੰਜਰੀਆ। ਰੱਬ ਨੂੰ ਮਿਲਣ ਦੀ ਵਾਰੀ ਹੈ ਓਏ, ਲੋਕਾਂ ਨੂੰ ਕਤਲ ਕਰਨ ਲੁੱਟਣ ਦੀ ਵਾਰੀ ਨਹੀਂ ਹੈ। ਰੱਬ ਨੂੰ ਮਿਲਣ ਦੀ ਵਾਰੀ ਹੈ। ਨਿਗਾਹ ਨਾ ਲਈਂ ਕਿਤੇ, ਖੁੰਝ ਨਾ ਜਾਈਂ। ਬਸ ਦ੍ਰਿਸ਼ਟੀ ਪਈ, ਚੋਰ ਪਿਘਲ ਗਿਆ ਅੰਦਰੋਂ, ਡਕੈਤ ਪਿਘਲ ਗਿਆ, ਰੋ ਪਿਆ ਲੱਖੂ ਧਾੜਵੀਆ। ਪਾਤਸ਼ਾਹ ਨੇ ਐਸੀ ਮਿਹਰ ਦੀ ਦ੍ਰਿਸ਼ਟੀ ਪਾਈ, ਇੱਕੋ ਦ੍ਰਿਸ਼ਟੀ ਨਾਲ ਪਹਿਲੇ ਦਿਨ ਹੀ ਸੰਤ ਕਰ ਦਿੱਤਾ। ਜਿਹਨੂੰ ਮਹਾਰਾਜ ਕਹਿੰਦੇ ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਅੰਮ੍ਰਿਤ ਦ੍ਰਿਸ਼ਟੀ ਪਾਈ, ਉਹ ਸੰਤ ਹੋ ਗਿਆ, ਐਸਾ ਸੰਤ ਹੋਇਆ। ਸਾਧ ਸੰਗਤ, ਇਤਿਹਾਸ ਵਿੱਚ ਉਹਦਾ ਨਾਮ ਲੋਕੀ ਕਮਲਾ ਕਹਿਣ ਲੱਗ ਪਏ। ਕਮਲਾ ਕਹਿੰਦੇ ਕਹਿੰਦੇ ਲੋਕੀ ਉਹਨੂੰ ਭਾਈ ਕਮਲੀਆ ਕਹਿੰਦੇ ਰਹੇ। ਕਦੇ ਇਤਿਹਾਸ ਪੜ੍ਹਿਓ, ਉਸੇ ਵਕਤ ਗੁਰੂ ਨੇ ਐਸੀ ਉੱਚੀ ਪਦਵੀ ਦਿੱਤੀ। ਇੱਕ ਦਿਨ ਲਾਹੌਰ ਵਿੱਚ ਜਦੋਂ ਭਾਈ ਬੁੱਧੂ ਦੇ ਆਵਿਆਂ ਦੀ ਅਰਦਾਸ ਕੀਤੀ ਨਾ ਗੁਰੂ ਅਰਜਨ ਸਾਹਿਬ ਨੇ, ਜਿਹਨੇ ਬਾਹਰ ਖੜ ਕੇ ਮਸਤਾਨੇ ਨੇ ਕਿਹਾ ਸੀ ਆਵੇ ਬੁੱਧੂ ਦੇ ਕੱਚੇ, ਉਹ ਭਾਈ ਕਮਲੀਆ। ਸਿੱਖਾਂ ਨੇ ਪੁੱਛਿਆ, ਮਹਾਰਾਜ ਤੁਹਾਡੇ ਤੋਂ ਉੱਪਰ ਬਚਨ ਕਰ ਗਿਆ ਉਹ। ਮਹਾਰਾਜ ਤੁਸੀਂ ਅਰਦਾਸ ਕੀਤੀ ਸੰਗਤ ਸਮੇਤ ਕਿ ਆਵੇ ਪੱਕ ਜਾਣ, ਉਹਦੇ ਆਵੇ ਕੱਚੇ ਨਿਕਲ ਗਏ। ਮਹਾਰਾਜ ਕਮਲੀਏ ਦੇ ਬੋਲ ਤੁਹਾਡੇ ਤੋਂ ਵੀ ਉੱਪਰ ਚਲੇ ਗਏ। ਸ਼੍ਰੀ ਗੁਰੂ ਅਰਜਨ ਸਾਹਿਬ ਜੀ ਨੇ ਪਤਾ ਕੀ ਕਿਹਾ? ਕਹਿੰਦੇ ਭਾਈ ਰੱਬ ਦਾ ਕੀਤਾ ਕਈ ਵਾਰ ਰੱਬ ਦੇ ਭਗਤ ਟਾਲ ਦਿੰਦੇ ਆ, ਰੱਬ ਦੀ ਬੰਨੀ ਹੋਈ ਕਈ ਵਾਰ ਰੱਬ ਦੇ ਭਗਤ ਛਡਾ ਦਿੰਦੇ ਨੇ। ਕਮਲੀਆ ਸਾਡਾ ਉਹ ਸਿੱਖ ਹੈ, ਸਾਡਾ ਕੀਤਾ ਬਚਨ ਵੀ ਕਮਲੀਏ ਦੇ ਕਹਿਣ ਤੇ ਉਹਦਾ ਬਚਨ ਮੰਨਣਾ ਪਿਆ, ਅਸੀਂ ਆਪਣਾ ਕੱਟ ਦਿੱਤਾ। ਮੇਰੀ ਬੰਦੀ ਭਗਤ ਛਡਾਵੇ, ਬੰਦੇ ਭਗਤ ਨ ਛੁੱਟੈ ਮੋਏ। ਇੱਕ ਸਮੇਂ ਮੋਕੋਂਗੇ ਬੰਦੇ ਤੋਫਨ ਮੋਹ ਪੈ, ਜਵਾਬ ਨਾ ਹੋਏ। ਆਓ ਇੱਕ ਵਾਰ ਕਹੋ, ਆਪਣੇ ਵੀ ਕਰਮ ਕਿਤੇ ਕੱਟੇ ਜਾਣ। ਸਭ ਨੂੰ ਆਪੋ ਆਪਣੀਆਂ ਕਰਤੂਤਾਂ ਦਾ ਪਤਾ ਹੈ। ਆਪਾਂ ਕਹੀਏ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ, ਮਹਾਰਾਜ ਕਿਰਪਾ ਕਰੋ, ਤਰਸ ਕਰੋ ਪਾਤਸ਼ਾਹ, ਇਹ ਕਰਮ ਸਾਡੇ ਕੱਟੇ ਜਾਣ। ਮਿਲ ਕੇ ਜਪੀਏ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ, ਗੱਜ ਕੇ ਜਪਿਓ ਜਿਨ।
ਫਿਰ ਸੰਕਟ ਜੋਨ ਗਰਭ ਨਾ ਆਇਆ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਜਪਿਓ ਜਿਨ ਅਰਜਨ, ਜਪਿਓ ਜਿਨ, ਜਪੋ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਵਾਹ ਧੰਨ ਸ੍ਰੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਆ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਜਪਿਓ ਜਿਨ ਅਰਜਨ, ਜਪਿਓ ਜਿਨ ਅਰਜਨ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਭੈਣੋ, ਕਿੰਨਾ ਕੁ ਹੋਮਵਰਕ ਕੀਤਾ? ਸਵੇਰੇ ਚਾਹ ਦੁੱਧ ਬਣਾਉਣ ਲੱਗਿਆ ਕਿਸੇ ਨੇ waheguru ਕਿਹਾ? ਵਾਹ ਵਾਹ, ਥੋੜ੍ਹੇ ਥੋੜ੍ਹੇ ਹੋਰ ਤਕੜੇ ਹੋਵੋ। ਚਾਹ ਦੁੱਧ ਬਣਾਉਣ ਲੱਗਿਆ waheguru ਕਹੋ। ਭਾਈ, ਸਭ ਤੋਂ ਕੋਸਟਲੀ ਪ੍ਰਾਪਰਟੀ, ਮਹਿੰਗੀ ਜਾਇਦਾਦ ਤੁਹਾਡੇ ਆਪਣੇ ਬੱਚੇ ਨੇ। ਜੇ ਤੁਸੀਂ ਆਪਣੇ ਬੱਚੇ ਤੇ ਆਪਣਾ ਕਲਚਰ ਸਾਂਭ ਗਏ ਸਿੱਖੀ 'ਚ, ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਹੋ। ਜਿਹਦੇ ਬੱਚੇ ਕਹਿਣ ਵਿੱਚ ਨੇ, ਉਹ ਦੁਨੀਆ ਦਾ ਸਭ ਤੋਂ ਅਮੀਰ ਹੈ। ਜਿਹਦੇ ਬੱਚੇ ਸਿੱਖੀ ਤੋਂ ਦੂਰ ਹੋ ਗਏ, ਉਹਦੇ ਨਾਲ ਦਾ ਕੰਗਾਲ ਕੋਈ ਨਹੀਂ। ਅਰਦਾਸ ਕਰਿਆ ਕਰੋ, ਪਾਤਸ਼ਾਹ ਸਾਡੇ ਬੱਚਿਆਂ ਨੂੰ ਸਿੱਖੀ ਦੀ ਸੁੱਧ ਤੇ ਬੁੱਧ ਬਖਸ਼ਿਓ। ਇਸ ਲਈ ਪਾਤਸ਼ਾਹ ਨਜ਼ਰ ਕਰਨ ਆਪਣੇ ਬੱਚਿਆਂ ਦੇ ਭਲੇ ਲਈ। ਚਾਹ ਦੁੱਧ ਪਰੌਂਠੀ ਬਣਾਉਣ ਲੱਗਿਆਂ waheguru waheguru waheguru. ਬੱਚੇ ਨੂੰ ਠਾਲਣ ਲੱਗਿਆਂ ਕਹੋ, ਪੁੱਤ ਉੱਠ, ਬੋਲ ਸਤਨਾਮ waheguru. ਧੀਏ ਉੱਠ, ਬੋਲ ਸਤਨਾਮ waheguru. ਇਹ ਠੀਕ ਹੈ, ਇੱਥੇ ਕਲਚਰ ਇੱਦਾਂ ਦੇ ਨੇ, ਉੱਧਰ ਵੀ ਹੁਣ ਕਹਿਣ ਲੱਗ ਪਏ ਗੁੱਡ ਮਾਰਨਿੰਗ ਗੁੱਡ ਮਾਰਨਿੰਗ। ਉਹ ਗੁੱਡ ਮਾਰਨਿੰਗ ਦੇ ਥਾਂ ਨਾ ਸਤਨਾਮ waheguru ਕਹੋ, ਪੁੱਤ ਬੋਲ ਸਤਨਾਮ ਸ੍ਰੀ।
ਘਰ ਵਿੱਚ waheguru ਦਾ ਨਾਮ ਜਿੰਨਾ ਜਪੋਗੇ, ਮੇਰਾ ਵਿਸ਼ਵਾਸ ਹੈ ਕੋਈ ਕੰਟੀਨਿਊਟੀ ਕਰਕੇ ਵੇਖੇ ਨਾਮ ਜਪ ਕੇ, ਤੁਹਾਨੂੰ ਪਤਾ ਲੱਗ ਜਾਏਗਾ ਨਾਮ ਦੀ ਤਾਕਤ ਕੀ ਹੈ। ਸਭ ਭੈਣਾਂ ਦਾ, ਬੀਬੀਆਂ ਦਾ ਧੰਨਵਾਦ। ਜਦੋਂ ਨੌਜਵਾਨ ਬੱਚੇ ਬੱਚੀਆਂ ਆਉਂਦੇ ਮੈਨੂੰ ਬਹੁਤ ਖੁਸ਼ੀ ਹੁੰਦੀ। ਮੇਰੇ ਪਾਤਸ਼ਾਹ ਇਹਨਾਂ ਬੱਚੀਆਂ ਨੂੰ ਸਿੱਖੀ ਬਖਸ਼ਣ, ਆਪਣੀਆਂ ਬੱਚੀਆਂ ਨੂੰ ਸਿੱਖੀ ਨਾਲ ਜੋੜੋ। ਜਿਸ ਕੌਮ ਦੀਆਂ ਬੱਚੀਆਂ ਸਿੱਖੀ ਨਾਲ ਜੁੜ ਗਈਆਂ, ਸਮਝੋ ਇੱਕ ਪੀੜ੍ਹੀ ਤੁਹਾਡੀ ਸੇਫ ਹੋ ਗਈ। ਕਿਉਂ? ਮਾਂ ਤੋਂ ਸਿੱਖੀ ਸ਼ੁਰੂ ਹੁੰਦੀ ਹੈ। ਸੋ ਪਾਤਸ਼ਾਹ ਨਜ਼ਰ ਕਰਨ ਇਹਨਾਂ ਬੱਚੀਆਂ ਨੂੰ ਸਿੱਖੀ ਸਿਦਕ ਭਰੋਸਾ ਬਖਸ਼ਣ। ਬਾਕੀ ਬੀਬਿਓ, ਤੁਹਾਨੂੰ ਹੁਣ ਹੋਮਵਰਕ ਮੈਂ ਦੇਣਾ ਹੈ, ਤੇ ਮੈਨੂੰ ਲੱਗਦਾ ਵੀ ਜੇ ਮੈਂ ਉਹ ਗੱਲ ਕਹਿ ਦਿੱਤੀ ਨਾ, ਅਜੇ ਦੋ ਦਿਨ ਰਹਿੰਦੇ ਆ ਮੇਰੇ, ਪਰ ਮੈਂ ਤੁਹਾਨੂੰ ਕਹਿ ਜਾਣਾ ਜਿਨ੍ਹਾਂ ਦੇ ਘਰ ਵਿੱਚ ਸ਼ਰਾਬ ਆਉਂਦੀ ਹੈ ਜਾਂ ਜਿਹੜੇ ਪੀਂਦੇ ਨੇ, ਉਹ ਬੰਦ ਕਰ ਦਿਓ ਜੇ ਆਪਣਾ ਭਲਾ ਚਾਹੁੰਦੇ ਹੋ। ਮੈਂ ਕੈਲੀਫੋਰਨੀਆ ਉੱਥੇ katha ਚੱਲੇ ਤੇ ਉਹ ਕਹਿੰਦੇ ਭਾਈ ਸਾਹਿਬ ਜੀ ਇੱਥੋਂ ਨਾਲ ਹੀ ਸਟੋਰ ਹੈ, ਤੇ ਕਹਿੰਦੇ ਇੱਥੋਂ ਦੁਪਹਿਰੇ ਲੰਗਰ ਪਾਣੀ ਛਕ ਕੇ ਨਾ ਐਤਵਾਰ ਨੂੰ ਸਾਰੇ ਉੱਥੇ ਜਾਂਦੇ। ਮੈਂ ਕਿਹਾ ਚਲੋ ਗਰੋਸਰੀ ਖਰੀਦਦੇ ਆ ਘਰ ਦੀ, ਐਤਵਾਰ ਦੀ ਐਤਵਾਰ, ਹਫ਼ਤੇ ਬਾਅਦ ਟਾਈਮ ਲੱਗਦਾ। ਤੋ ਤਾਂ ਮੈਨੂੰ ਬੰਦਾ ਜਿਹੜਾ ਵਿੱਚ ਸੀ ਲਾਂਗਰੀ, ਉਹਨੇ ਦੱਸਿਆ, ਕਹਿੰਦਾ ਭਾਈ ਸਾਹਿਬ ਪੰਜਾਹ ਪਰਸੈਂਟ ਬੰਦੇ, ਬੀਬੀਆਂ ਤਾਂ ਗਰੋਸਰੀ ਖਰੀਦਦੀਆਂ, ਬੰਦੇ ਕਹਿੰਦੇ ਲੁਕੋ ਕੇ ਬੋਤਲਾਂ ਵੀ ਲੈ ਕੇ ਜਾਂਦੇ। ਮੈਂ ਕਿਹਾ ਗੁਰਦੁਆਰਿਓਂ ਲੰਗਰ ਛਕ ਕੇ katha ਕੀਰਤਨ ਸੁਣ ਕੇ ਤੁਸੀਂ ਹਫ਼ਤੇ ਦੀ ਖੁਰਾਕ ਉਹ ਲੈ ਜਾਂਦੇ ਆਪਣੀ। ਕਹਿੰਦੇ ਫਿਰ ਟਾਈਮ ਨਹੀਂ ਨਾ ਲੱਗਦਾ ਪੂਰਾ ਹਫ਼ਤਾ। ਤਾਂ ਭਾਈ ਜਿਹਦੇ ਘਰ ਵਿੱਚ ਸ਼ਰਾਬ ਆਉਂਦੀ ਹੈ, ਬਚ ਲਓ। ਤੁਹਾਡੇ ਘਰ ਵਿੱਚ ਆ ਨਸ਼ੇ ਨਹੀਂ ਆਉਣੇ ਚਾਹੀਦੇ। ਜੇ ਆਹ ਨਸ਼ੇ ਵੜ ਗਏ ਤਾਂ ਪਾਤਸ਼ਾਹ ਨੇ ਲਿਖ ਕੇ ਦਿੱਤਾ, ਤੁਹਾਡਾ ਜਪ ਤਪ ਪੂਜਾ ਪਾਠ ਨੇਮ ਪੁੰਨ ਦਾਨ ਵਿਅਰਥ, ਵਿਅਰਥ। ਇਹ ਉਹ ਵਾਇਰਸ ਹੈ ਜਿਹੜਾ ਤੁਹਾਡੀਆਂ ਕੀਮਤੀ ਫਾਈਲਾਂ ਨੂੰ ਕਰਪਟ ਕਰਦਾ ਹੈਗਾ। ਮੈਂ ਕੋਲੋਂ ਨਹੀਂ ਕਹਿਣ ਲੱਗਾ, ਲਿਖ ਕੇ ਦਿੱਤਾ ਹੈ। ਆਹ ਨਸ਼ੇ ਨੋਟ ਕਰ ਲਿਓ, ਇਹ ਤੁਹਾਡੇ ਘਰ 'ਚ ਨਹੀਂ ਹੋਣੇ ਚਾਹੀਦੇ। ਕਈਆਂ ਘਰਾਂ 'ਚ ਮੈਂ ਤੇ ਉੱਥੇ ਹੈਰਾਨ ਹੁੰਦਾ, india 'ਚ ਵੀ ਚੱਲ ਪਿਆ, ਬੰਦਿਆਂ ਦੇ ਨਾਲ ਨਾਲ ਬੀਬੀਆਂ ਵੀ ਪੀਣ ਲੱਗ ਪਈਆਂ। ਇਹ ਬਚਾਅ ਕਰੋ ਆਪਣਾ ਭਾਈ, ਕਿੱਥੇ ਆਪੇ ਜਾ ਕੇ ਡਿੱਗਾਂਗੇ ਜੇ ਕੰਮ। ਕਬੀਰ ਭੰਗ ਮਾਛਲੀ ਸੁਰਾਪਾਨ, ਜੇ ਭੰਗ ਮੱਛੀਆਂ ਤੇ ਸ਼ਰਾਬ ਪੀਣੀ ਹੈ, ਸੁਣ ਲਓ, ਕਬੀਰ ਭੰਗ ਮਾਛਲੀ ਸੁਰਾਪਾਨ, ਜੋ ਜੋ ਪ੍ਰਾਨੀ ਖਾਏ, ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ।
ਤੁਹਾਡੇ ਵਿਅਰਥ ਹੋ ਜਾਣੇ ਤੀਰਥ ਨੇਮ ਪਾਠ। ਸੋ ਸ਼ਰਾਬ ਬੰਦ ਕਰੋ ਬਿਲਕੁਲ। ਕਿਸੇ ਸੱਜਣ ਨੇ ਜਿਹੜੇ ਪੀਂਦੇ ਨੇ ਛੱਡ ਦਿਓ, ਨਸ਼ਿਆਂ ਤੋਂ ਦੂਰ ਹੋ ਜਾਓ। ਰੱਬ ਦਾ ਸ਼ੁਕਰ ਕਰੋ, ਸੱਚੇ ਪਾਤਸ਼ਾਹ ਸਾਨੂੰ ਇੰਨੀ ਸੋਹਣੀ ਕੰਟਰੀ ਤੁਸੀਂ ਭੇਜ ਦਿੱਤਾ, ਬੱਚੇ ਦੇ ਦਿੱਤੇ ਨੇ, ਘਰ ਪਰਿਵਾਰ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦਿਓ, ਬੱਚਿਆਂ ਦੀ ਰਿਸਪੈਕਟ ਕਰੋ, ਬੱਚਿਆਂ ਨੂੰ ਪਿਆਰ ਕਰੋ। ਵਾਈਫ ਹਸਬੈਂਡ ਇੱਕ ਦੂਜੇ ਦੀ ਰਿਸਪੈਕਟ ਕਰੋ, ਸਮਝਦੇ ਹੋ ਨਾ? ਵਾਈਫ ਹਸਬੈਂਡ ਇੱਕ ਦੂਜੇ ਦੀ ਰਿਸਪੈਕਟ ਕਰੋ, ਜੀ ਕਹਿ ਕੇ ਬੁਲਾਓ। ਇਹ ਨਵਾਂ ਜਿਹੜਾ ਕਲਚਰ ਸ਼ੁਰੂ ਕਰ ਲਿਆ ਨਾ ਨਾਮ ਲੈ ਕੇ ਬੁਲਾਉਣ ਦਾ, ਗੁੱਸਾ ਨਾ ਕਰਿਓ, ਇਹ ਗਲਤ ਹੈ। ਇਹ ਕੋਈ ਬਰਾਬਰਤਾ ਵਾਲੀ ਗੱਲ ਨਹੀਂ ਹੈ ਵੀ ਇੱਕ ਦੂਜੇ ਨੂੰ ਨਾਂ ਲੈ ਕੇ ਬਣਾਉਣਾ। ਮੈਂ ਬੜਾ ਹੈਰਾਨ ਹੋਇਆ, ਇਹ ਮੈਂ ਤਾਂ ਹੁਣ ਪ੍ਰਚਾਰ ਸ਼ੁਰੂ ਕੀਤਾ, ਤਾਂ ਉਹ ਬੀਬੀ ਨੂੰ ਮੈਂ ਕੁੜੀ ਨੂੰ ਪੁੱਛਿਆ, ਮੈਂ ਕਿਹਾ ਤੇਰੇ ਘਰ ਵਾਲਾ ਕਿੱਥੇ? ਕਹਿੰਦੀ ਹਰਪ੍ਰੀਤ। ਮੈਂ ਕਿਹਾ ਹਰਪ੍ਰੀਤ ਕੌਣ? ਕਹਿੰਦਾ ਮੇਰੇ ਘਰ ਵਾਲਾ। ਮੈਂ ਅੱਛਾ, ਘਰ ਵਾਲੇ ਨੂੰ ਹਰਪ੍ਰੀਤ ਕਹਿੰਦੀ ਤੂੰ? ਮਾਫ ਕਰਿਓ, ਇਹ ਸਿੱਧਾ ਹੀ ਨਾਮ ਲੈਣ ਲੱਗ ਪਈਆਂ ਬੀਬੀਆਂ। ਹੁਣ ਪਤਾ ਹੀ ਨਹੀਂ ਲੱਗਦਾ ਵੀ ਇਹ ਕੋਈ ਜੀ ਜੂ ਕਹਿ ਕੇ ਨਹੀਂ। ਅੱਗੇ ਬੀਬੀਆਂ ਬੈਠੀਆਂ ਸਿਆਣੀਆਂ, ਘਰ ਵਾਲੇ ਨੂੰ ਤੁਸੀਂ ਕਹਿ ਕੇ ਬੁਲਾਉਂਦੀਆਂ ਜਾਂ ਬੱਚੇ ਦਾ ਨਾਮ ਲੈ ਕੇ, ਮੰਨੂ ਦੇ ਪਾਪਾ ਮਾੜੀ ਜਿਹੀ ਗੱਲ ਸੁਣਿਓ, ਰਿਹਾਨ ਦੇ ਡੈਡੀ ਮਾੜੀ ਜਿਹੀ ਗੱਲ ਸੁਣੋ, ਇੱਦਾਂ ਬੁਲਾਉਂਦੀਆਂ ਸੀ ਬੱਚੇ ਦਾ ਨਾਮ ਲੈ ਕੇ। ਸਿਮਰਨ ਦੇ ਪਾਪਾ ਮਾੜੀ ਜਿਹੀ ਗੱਲ ਸੁਣੋ, ਐਂ ਬੁਲਾਉਣਾ। ਹੁਣ ਸਿੱਧਾ ਹੀ ਨਾਮ ਹੈਪੀ, ਟੋਨੀ, ਰਵੀ, ਵਿੱਕੀ, ਐਂ ਬੁਲਾਉਂਦੀਆਂ ਸਿੱਧਾ। ਇਹ ਥੋੜ੍ਹਾ ਜਿਹਾ ਘਟਾਓ ਬੀਬੀਓ। ਤੇ ਬੀਬਿਆਂ ਨੂੰ ਵੀ ਬੇਨਤੀ ਹੈ, ਘਰ ਵਾਲੀਆਂ ਨੂੰ ਤੂੰ ਕਹਿ ਕੇ ਨਹੀਂ ਬੁਲਾਉਣਾ, ਜੀ ਕਹਿ ਕੇ ਬੁਲਾਓ। ਆਪਣੀ ਵਾਈਫ ਦੀ ਰਿਸਪੈਕਟ ਕਰੋ। ਇੱਕ ਦੂਜੇ ਦੀ ਰਿਸਪੈਕਟ ਕਰੋਗੇ, ਤੁਹਾਡੇ ਰਿਸ਼ਤੇ ਇੰਨੇ ਮਜ਼ਬੂਤ ਹੋ ਜਾਣਗੇ, ਤੁਹਾਡੇ ਬੱਚੇ ਤੁਹਾਡੀ ਰਿਸਪੈਕਟ ਕਰਨ ਲੱਗ ਜਾਣਗੇ। ਜੇ ਤੁਸੀਂ ਇੱਕ ਦੂਜੇ ਦੀ ਰਿਸਪੈਕਟ ਨਹੀਂ ਕਰੋਗੇ, ਯਾਦ ਰੱਖਿਓ ਤੁਹਾਡੇ ਬੱਚਿਆਂ ਨੇ ਤੁਹਾਡੀ ਰਿਸਪੈਕਟ ਨਹੀਂ ਕਰਨੀ। ਸੋ ਅੱਜ ਤੋਂ ਬਾਅਦ ਇਹ ਪੱਕਾ ਰੱਖੋ। ਬੰਦੇ ਬੀਬਿਆਂ ਨੂੰ ਬੇਨਤੀ, ਸ਼ਰਾਬਾਂ ਨਸ਼ੇ ਬੰਦ ਕਰ ਦਿਓ ਤੇ ਰਿਸਪੈਕਟ ਕਰੋ ਆਪਣੀ ਵਾਈਫ ਨੂੰ, ਜੀ ਕਹਿ ਕੇ ਬੁਲਾਉਣਾ। ਬੀਬੀਓ ਤੁਸੀਂ ਵੀ ਥੋੜ੍ਹਾ ਜਿਹਾ ਕਿਰਪਾ ਕਰਿਓ ਵੀ ਜੀ ਕਹਿ ਕੇ ਬੁਲਾਓ। ਜੀ ਮਾੜੀ ਜਿਹੀ ਗੱਲ ਸੁਣਿਓ, ਇੱਦਾਂ ਬੁਲਾ ਲਿਆ ਕਰੋ, ਨਾਂ ਲੈ ਕੇ ਕੋਈ ਵੱਡੇ ਨਹੀਂ ਹੁੰਦਾ। ਮੈਨੂੰ ਪਤਾ ਹੈ ਤੁਹਾਨੂੰ ਥੋੜ੍ਹੀ ਪਸੰਦ ਜਿਹੀ ਨਹੀਂ ਹੋਣੀ ਗੱਲ, ਪਰ ਜੇ ਕਰ ਲਓਗੇ ਤੁਹਾਡਾ ਭਲਾ ਹੋਣਾ। ਬੀਬੀਓ ਕਰ ਲਓਗੇ ਤੁਸੀਂ ਵੀ ਭਾਈ, ਜੀ ਕਹਿ ਕੇ ਬੁਲਾਉਣਾ ਘਰ ਵਾਲੀਆਂ ਨੂੰ, ਰਿਸਪੈਕਟ ਕਰੋ। ਦੇਖੋ ਮੈਂ ਤਾਂ ਕਹਿ ਰਿਹਾ, ਗੱਲਾਂ ਗੁਰਦੁਆਰੇ ਨਹੀਂ ਸਿੱਖਣੀਆਂ, ਹੋਰ ਕਿੱਥੇ ਸਿੱਖਣੀਆਂ? ਜਿੱਥੇ ਕਿਤੇ ਤੁਹਾਨੂੰ ਰਿਸਪੈਕਟ ਮਿਲੇ, ਤੁਹਾਡਾ ਜੀ ਕਰਦਾ ਉੱਥੇ ਵਾਰ-ਵਾਰ ਜਾਈਏ। ਬਈ ਉਹ ਰਿਸ਼ਤੇਦਾਰ ਇੱਜ਼ਤ ਬਹੁਤ ਕਰਦੇ, ਉਹ ਰਿਸ਼ਤੇਦਾਰ ਪਿਆਰ ਬਹੁਤ ਕਰਦੇ, ਉੱਥੇ ਵਾਰ-ਵਾਰ ਛੇਤੀ ਜਾਈਦਾ। ਇੱਦਾਂ ਜੇ ਘਰ ਵਿੱਚ ਇੱਕ ਦੂਜੇ ਦੀ ਰਿਸਪੈਕਟ ਕਰੋਗੇ, ਪਿਆਰ ਨਾਲ ਬੋਲੋਗੇ, ਤੁਹਾਨੂੰ ਘਰ ਸਵਰਗ ਲੱਗਣ ਲੱਗ ਜਾਏਗਾ। ਸਤਿਗੁਰੂ ਕਿਰਪਾ ਕਰਨ।
ਤੁਹਾਡੇ ਘਰਾਂ 'ਚ ਖੁਸ਼ੀਆਂ, ਪਿਆਰ, ਇਤਫਾਕ ਬਖਸ਼ਣ। ਫਿਰ ਹੀ ਆਪਾਂ ਤਰੱਕੀਆਂ ਕਰ ਸਕਦੇ ਹਾਂ। ਜੇ ਘਰ ਸੁਖੀ ਹੈ ਫਿਰ ਬਹੁਤ ਤਰੱਕੀ ਹੁੰਦੀ ਹੈ। ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ਣ। ਕੱਲ੍ਹ ਸ਼ਾਮਾਂ ਦੇ ਦੀਵਾਨ ਨੇ, ਪਰਸੋਂ ਨਗਰ ਕੀਰਤਨ ਨੇ ਔਰ ਪਰਸੋਂ ਸ਼ਾਮ ਦੇ ਦੀਵਾਨ ਨਹੀਂ ਲੱਗਣਗੇ। ਆਪਾਂ ਸਮਾਪਤੀ ਸੋਮਵਾਰ ਸ਼ਾਮ ਨੂੰ ਕਰਾਂਗੇ। ਉੱਦਣ ਲੌਂਗ ਵੀਕਐਂਡ ਕਰਕੇ ਛੁੱਟੀ ਹੈ। ਤੁਸੀਂ ਸਾਰਿਆਂ ਨੇ ਸੋਮਵਾਰ ਵੀ ਦਰਸ਼ਨ ਦੇਣੇ, ਉੱਦਣ ਆਪਾਂ ਸਮਾਪਤੀ ਕਰਾਂਗੇ। ਨਗਰ ਕੀਰਤਨ ਤੇ ਸਾਰਿਆਂ ਨੇ ਸਮੇਂ ਸਿਰ ਸਵੇਰੇ ਪਹੁੰਚਣਾ ਔਰ ਚੜ੍ਹਦੀ ਕਲਾ ਨਾਲ ਇੱਕੋ ਜਿਹਾ ਕੇਸਰੀ ਦੁਪੱਟੇ ਦਸਤਾਰਾਂ ਕੋਸ਼ਿਸ਼ ਕਰਿਓ ਆਪਾਂ ਸਜਾ ਕੇ ਆਈਏ। ਕਿਉਂ? ਤੁਹਾਨੂੰ ਦੂਜਿਆਂ ਲੋਕਾਂ ਵੇਖਣਾ, ਆਪਾਂ ਗੁਰੂ ਦੀ ਸ਼ੋਭਾ ਸ਼ਾਨ ਵਿੱਚ ਸਾਰਿਆਂ ਨੇ ਗੁਰੂ ਗੁਰੂ ਜਪਣਾ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ।